ਦੇ ਭਾਰਤ ਨਗਰ ਚੌਕ ਦੇ ਵਿੱਚ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ। ਫਾਇਰ ਵਿਭਾਗ ਨੇ ਅੱਗ ਤੇ ਮੁਸ਼ਕਿਲ ਦੇ ਨਾਲ ਜਿਹੜਾ ਹੈ ਕਾਬੂ ਪਾਇਆ ਤੇ ਅਜੇ ਤੱਕ ਇਹ ਨਹੀਂ ਪਤਾ ਚੱਲ ਸਕਿਆ ਕਿ ਅੱਗ ਲੱਗਣ ਦਾ ਕਾਰਨ ਕੀ ਬਣਿਆ। ਫਿਲਹਾਲ ਜਾਂਚ ਜਾਰੀ।
ਅੱਗ ਲੱਗੀ ਹੈ, ਕੀ ਕਾਰਨ ਪਤਾ ਲੱਗਿਆ?
ਇਹ 9 ਵਜੇ ਸਾਨੂੰ ਸੂਚਨਾ ਮਿਲੀ ਸੀਗੀ ਕਿ ਭਾਰਤ ਨਗਰ 3 ਨੰਬਰ ਗਲੀ ਦੇ ਵਿੱਚ ਜਿਹੜੀ ਅੱਗ ਲੱਗੀ ਹੋਈ ਹੈ, ਤਾਂ ਅਸੀਂ ਤੁਰੰਤ ਇੱਥੇ ਮੌਕੇ ਤੇ ਇੱਕ ਜਾਂ ਦੋ ਗੱਡੀਆਂ ਕੱਢਤੀਆਂ। ਉਸ ਤੋਂ ਬਾਅਦ ਤੀਜੀ, ਚੌਥੀ, ਪੰਜਵੀਂ, ਕਾਫੀ ਗੱਡੀਆਂ ਇੱਥੇ ਪਹੁੰਚ ਗਈਆਂ ਸਾਡੇ ਕੋਲ। ਅਸੀਂ ਫਾਈਟ ਕਰੀ ਜਾਂਦੇ ਹਾਂ, ਥੋੜ੍ਹੀ ਬਹੁਤੀ ਅੱਗ ਰਹਿ ਗਈ ਹੈਗੀ ਹੈ, ਜ਼ਿਆਦਾਤਰ ਅੱਗ ਬੁਝਾ ਲਈ ਹੈਗੀ ਹੈ।
ਸਰ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਔਰ ਕਿੰਨੀਆਂ ਗੱਡੀਆਂ ਹੁਣ ਤੱਕ ਆ ਗਈਆਂ? ਇਹ ਜਿੱਥੇ ਅੱਗ ਲੱਗੀ, ਕਿਹੜੀ ਪ੍ਰਾਪਰਟੀ ਹੈ ਇਹ?
ਇਹ ਸਾਨੂੰ 9 ਵਜੇ ਸੂਚਨਾ ਮਿਲੀ ਸੀ, ਲਗਭਗ ਅਸੀਂ 5 ਕੁ ਮਿੰਟਾਂ ਦੇ ਵਿੱਚ ਸਵੇਰ ਸਵੇਰ ਇੱਥੇ ਪਹੁੰਚ ਗਏ ਹਾਂ। ਆ ਕੇ ਅਸੀਂ ਆਪਣਾ ਆਪਰੇਸ਼ਨ ਸ਼ੁਰੂ ਕਰਤਾ। ਜਿੱਦਾਂ ਹੀ ਗਲੀਆਂ ਤੰਗ ਸੀਗੀਆਂ, ਇੱਥੇ ਪਹੁੰਚ ਕੇ ਅਸੀਂ ਉਹਦਾ ਜਿਹੜਾ ਕੰਮ ਸੁਚਾਰੂ ਢੰਗ ਨਾਲ ਕਰਤਾ ਹੈਗਾ। ਅੱਗ ਕਾਫੀ ਬੁਝ ਚੁੱਕੀ ਹੈ, ਥੋੜ੍ਹੀ ਬਹੁਤੀ ਰਹਿ ਗਈ ਹੈ ਹੁਣ।
ਕਿੰਨੀ ਕੁ ਗੱਡੀਆਂ ਲੱਗ
ਅੱਛਾ ਸਰ, ਅੰਦਰ ਕੁਝ ਲੋਕ ਵੀ ਸੀਗੇ ਜਿਹੜੇ?
ਹਾਂਜੀ, ਜਦੋਂ ਅਸੀਂ ਆਏ ਅੰਦਰ ਲੋਕ ਵੀ ਸੀ, LPG ਦੇ ਸਿਲੰਡਰ ਵੀ ਸੀਗੇ, ਤਾਂ 8-9 LPG ਦੇ ਸਿਲੰਡਰ ਕੱਢੇ ਅੰਦਰੋਂ ਤੇ ਇੱਕ ਲੜਕਾ ਕੱਢਿਆ ਅੰਦਰੋਂ, ਇੱਕ ਮਾਤਾ ਜੀ ਆ ਉਹ ਕੱਢੀ ਬੀਏ ਸੈੱਟ ਪਾ ਕੇ ਅੰਦਰੋਂ, ਤੇ ਜਾ ਕੇ ਸਾਡੇ ਫਾਇਰਮੈਨ ਨੂੰ ਕੱਢ ਕੇ ਲਿਆਂਦਾ।
ਅੱਛਾ, ਉਹਨਾਂ ਦੀ ਕੰਡੀਸ਼ਨ ਕਹਿ ਰਹੇ ਕਾਫੀ ਸੀਰੀਅਸ ਸੀ।
ਜਦੋਂ ਇੱਥੋਂ ਗਏ ਆ ਜੀ, ਉਦੋਂ ਸਾਹ ਚੱਲਦੇ ਸੀ ਉਹਨਾਂ ਦੇ।
ਨਹੀਂ, ਭਾਣਾ ਵਰਤ ਗਿਆ, ਪਤਾ ਲੱਗ ਗਿਆ ਜੀ। ਕਪੂਰ ਦੀ ਕਿੱਦਾਂ ਹੋਇਆ, ਕੀ ਵਾਕਿਆ ਹੋਇਆ, ਕਿਹੜੀ ਜਗ੍ਹਾ ਪ੍ਰਾਪਰਟੀ ਹੈ ਇਹ?
ਇਹ ਭਾਰਤ ਨਗਰ ਪੈਟਰੋਲ ਪੰਪ ਦੇ ਨਾਲ 3 ਨੰਬਰ ਗਲੀ ਲੱਗਦੀ ਹੈ। ਸਵੇਰੇ ਗਲੀ ਵੱਲੋਂ ਪੰਜ ਸੱਤ ਮਿੱਤਰ ਭਰਾ ਨੇ, ਉਹਨਾਂ ਵੱਲੋਂ ਫੋਨ ਆਇਆ ਸੀਗਾ ਕਿ ਅੱਗ ਬਹੁਤ ਕਾਬੂ 'ਚ ਨਹੀਂ ਹੈਗੀ, ਬਹੁਤ ਜ਼ਿਆਦਾ ਹੈ। ਮੌਕੇ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਆਏ ਨੇ। ਬੱਚਾ ਸੀ ਅੰਦਰ ਇੱਕ 15-18 ਸਾਲ ਦਾ ਤੇ ਇੱਕ ਮਾਤਾ ਜੀ ਸੀਗੇ। ਮੌਕੇ ਤੇ ਜਿਹੜੇ ਆਪਣੇ ਫਾਇਰ ਬ੍ਰਿਗੇਡ ਵਾਲੇ ਸਾਥੀ ਭਰਾ ਨੇ, ਬਹੁਤ ਉਹਨਾਂ ਨੇ ਹੈਲਪ ਕੀਤੀ, ਮਹੱਲੇ ਵਾਲਿਆਂ ਨੇ ਬਹੁਤ ਹੈਲਪ ਕੀਤੀ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਬਟ ਜਿਹੜਾ ਬੇਟਾ ਵਾ ਬਹੁਤ ਸੀਰੀਅਸ ਹੈ, ਆਪਣੀ ਗੱਲ ਹੋਈ ਆ ਹਸਪੀਟਲ, ਬੇਟਾ ਉਹਨੂੰ ਪੰਪਿੰਗ ਕਰ ਰਹੇ ਨੇ ਤੇ ਮਦਰ ਵੀ ਕਾਫੀ ਸੀਰੀਅਸ ਨੇ। ਬਸ ਹੁਣ ਤਾਂ ਅਰਦਾਸ ਦੁਆ ਕਰਦੇ ਆ, ਜਿਹੜਾ ਇਹ ਭਾਣਾ ਵਰਤਣਾ ਸੀ ਵਰਤਿਆ ਗਿਆ, ਕਿ ਜਿਹੜਾ ਬੱਚੇ ਵਾਸਤੇ ਤੇ ਮਾਤਾ ਵਾਸਤੇ ਅਸੀਂ ਵੀ ਪ੍ਰੇ ਕਰਦੇ ਹਾਂ ਔਰ ਤੁਹਾਡੇ ਚੈਨਲ ਲਈ ਸਾਰਿਆਂ ਨੂੰ ਕਹਿੰਦੇ ਹਾਂ ਕਿ ਤੁਸੀਂ ਵੀ ਬੱਚੇ ਵਾਸਤੇ ਪ੍ਰੇ ਕਰੋ ਕਿ 18 ਕੁ ਸਾਲ, ਮੇਰਾ ਖਿਆਲ 17-18 ਸਾਲ ਦਾ ਮੁੰਡਾ ਸੀ ਤੇ ਮਾਤਾ ਜੀ ਸੀ।
ਕਿੰਨੇ ਪਰਿਵਾਰ ਦੇ ਅੰਦਰ ਮੈਂਬਰ ਸੀ ਜਿਹੜੇ ਕਹਿੰਦੇ ਦਾਦੀ ਪੋਤੇ ਦੀ ਕਹਿੰਦੇ ਡੈਥ ਵੀ ਹੋ ਚੁੱਕੀ ਹੈ, ਇਹਦੇ ਵਿੱਚ ਕਲੀਅਰ?
ਨਹੀਂ, ਹਜੇ ਕੋਈ ਡੈਥ ਵਾਲਾ ਪਤਾ ਨਹੀਂ ਲੱਗਿਆ, ਬਟ ਗੱਲ ਹੋਈ ਹੈ ਮੇਰੀ ਹੁਣੀ 20 ਕੁ ਮਿੰਟ ਪਹਿਲਾਂ, ਉਦੋਂ ਕਹਿੰਦੇ ਪੰਪਿੰਗ ਤੋਂ ਸਾਹ ਦੇ ਰਹੇ ਆ।
ਹਾਂਜੀ, ਠੀਕ ਹੈ।
ਹਜੇ ਸੀਰੀਅਸ ਕੰਡੀਸ਼ਨ 'ਚ ਹੈ। ਮੇਰੇ ਖਿਆਲ ਹੈ ਘਰ ਦੇ ਵਿੱਚ 10 ਤੋਂ 12, 8 ਤੋਂ 10 ਮੈਂਬਰ ਹੋਣਗੇ ਤੇ।
ਇਹਦੇ ਕਿਹੜਾ ਮਹੱਲਾ ਹੈ?
ਜੀ, ਇਹ ਸਾਡੇ ਵਾਰਡ ਪੈਂਦਾ, ਵਾਰਡ ਨੰਬਰ 73, ਤੇ ਇਹ ਸਵੇਰੇ 8:15 ਦਾ ਹੋਇਆ ਜੀ। ਮੈਨੂੰ ਜਦੋਂ ਮੈਸੇਜ ਮਿਲਿਆ, ਇੱਥੇ ਪਹੁੰਚੇ ਆ। ਆਪਣੇ ਵੱਲੋਂ ਜਿਹੜੀ ਜਿਹੜੀ ਕੋਸ਼ਿਸ਼ਾਂ ਹੋ ਸਕਦੀਆਂ ਸੀਗੀਆਂ, ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਮਗਰ ਜਿਹੜੇ ਮਿਸ ਹੈਪਨਿੰਗ ਹੈ ਬਹੁਤ ਵੱਡੀ ਹੋਈ ਹੈ। ਹਾਲੇ ਤੱਕ ਅਸੀਂ ਇਸ ਤੇ ਦੇਖੋ ਅੱਗ ਤੇ ਸ਼ਾਂਤ ਨਹੀਂ ਹੋ ਪਾਇਆ ਅਜੇ ਤੱਕ। ਫਾਇਰ ਬ੍ਰਿਗੇਡ ਵੀ ਪਹੁੰਚ ਗਈਆਂ, ਮਗਰ ਹਾਲੇ ਤੱਕ ਇੱਥੇ ਕੰਮ ਓਨਾ ਹੀ ਤੇਜ਼ੀ 'ਚ ਚੱਲ ਰਿਹਾ ਅਜੇ ਵੀ। ਅੰਦਰ ਤੱਕ ਖੋਲਿਆ ਨਹੀਂ ਗਿਆ। ਮੈਨੂੰ ਲੱਗਦਾ ਅੱਗ ਦਾ ਹਾਲੇ ਤੱਕ ਬਹੁਤ ਕੰਮ ਹੈ ਜੀ ਅੱਗੇ।
ਅੱਛਾ, ਕੰਟਰੋਲ 'ਚ ਨਹੀਂ ਹੋਈ ਕੌਂਸਲਰ ਸਾਹਿਬ ਅੱਗ ਜਿਹੜੀ?
ਹਾਂਜੀ।
ਜਿਹੜੀ ਅੱਗ ਹੁਣ ਕੰਟਰੋਲ ਹੋਈ ਹੈ ਕਿ ਨਹੀਂ ਹੋਈ ਅਜੇ?
ਦੇਖੋ, ਫਾਇਰ ਬ੍ਰਿਗੇਡ ਵਾਲੇ ਪਹੁੰਚੇ, ਉਹਨਾਂ ਨੇ ਕੰਟਰੋਲ ਕੀਤੀ ਹੈ, ਮਗਰ ਹਾਲੇ ਅੰਦਰ ਵਾਲੇ ਕਮਰੇ ਖੋਲ੍ਹੇ ਨਹੀਂ ਗਏ ਹੈ, ਜਿਹਦੇ ਵਿੱਚ ਹਾਲੇ ਵੀ ਚਾਂਸ, ਜੋ ਧੂੰਆਂ ਦੇਖ ਕੇ ਲੱਗਦਾ ਹੈ ਕਿ ਹਾਲੇ ਵੀ ਅੱਗ ਦਾ ਪੂਰਾ ਪ੍ਰਕੋਪ ਅੰਦਰ ਹੋਏਗਾ, ਮਗਰ ਉਹਨਾਂ ਨੇ ਫਿਰ ਵੀ ਬੜੀ ਅੱਛੀ ਵਧੀਆ।
ਕੀ ਮਾਮਲਾ ਇੱਥੇ ਸਾਹਮਣੇ ਆਇਆ ਹੈ? ਕਿਹਾ ਜਾ ਰਿਹਾ ਹੈ ਕਿ ਕੁਝ ਅੱਗ ਲੱਗਣ ਕਾਰਨ ਮੌਤਾਂ ਵੀ ਸਾਹਮਣੇ ਆਈਆਂ ਨੇ।
ਪੁਲਿਸ ਦੀ ਬੈਠ ਵੀ ਆ ਰਹੀ ਹੈ।
ਇਹ ਆਪਣੇ ਭਾਰਤ ਦਾ ਮਹੱਲਾ ਪੈ ਜਾਂਦਾ ਇੱਥੇ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਚੋਪੜਾ ਇੰਡਸਟਰੀ ਹੈਗੀ ਆ, ਜਿਨ੍ਹਾਂ ਦਾ ਥੱਲੇ ਕਾਰੋਬਾਰ ਹੈ ਇਹਨਾਂ ਦਾ ਧਾਗੇ ਦਾ, ਉਹਨਾਂ ਦਾ ਤੇ ਉੱਪਰ ਹੀ ਰਿਹਾਇਸ਼ ਹੈ ਉਹਨਾਂ ਦੀ। ਕੋਈ ਸਾਹ ਸਕਦਾ ਲੱਗਣ ਨਾਲ ਇੱਥੇ ਕਾਫੀ ਨੁਕਸਾਨ ਹੋ ਗਿਆ ਤੇ ਇੱਕ ਲੇਡੀਜ਼ ਆ ਕੁੜੀ ਸਾਲ ਦੀ ਸੁਧਾ ਰਾਣੀ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਸਿਵਲ ਹਸਪਤਾਲ ਤੋਂ ਸਾਨੂੰ ਆਇਆ। ਇੱਕ ਲੜਕਾ ਇਹਨਾਂ ਦਾ, ਉਹ ਸੀਰੀਅਸ ਆ, ਡੀਐਮਸੀ ਚ ਐਡਮਿਟ ਆ, ਉਹ ਸੀਰੀਅਸ ਹੋ ਵੀ ਦੱਸ ਰਿਹਾ। ਤੇ।